ਸ਼ੁਰੂ ਹੋਈ ਹੈ ਜੀ ਮੇਰਾ ਪਟਿਆਲਾ ਮੈਂ ਹੀ ਸਵਾਰਾਂ ਬਿਕਾਜ਼ ਜਦ ਤੱਕ ਆਪਾਂ ਪਟਿਆਲਾ ਨੂੰ ਓਨ ਨਹੀਂ ਕਰਾਂਗੇ ਆਪਣਾ ਸਿਟੀ ਨਹੀਂ ਸਮਝਾਂਗੇ ਤਾਂ ਆਪਾਂ ਕਦੇ ਵੀ ਉਸ ਨੂੰ ਸਾਫ਼ ਨਹੀਂ ਕਰ ਸਕਦੇ ਕਾਰਪੋਰੇਸ਼ਨ ਤੇ ਐਡਮਿਨਿਸਟ੍ਰੇਸ਼ਨ ਜਿੰਨਾ ਆਪਣਾ ਲਗਾ ਰਹੇ ਹੈਗੇ ਦੇ ਕਲੀਨ ਦਾ ਕੰਟਰੋਲਸ ਪਲੇਸਸ ਅਸੀਂ ਐਜ਼ ਅ ਸਿਟੀਜ਼ਨ ਜਦੋਂ ਆਪਾਂ ਡਿਸਪੋਜ਼ ਆਫ ਹਰ ਜਗ੍ਹਾ ਤੇ ਹਰ ਪਾਰਕ ਜਾਂ ਹਰ ਕੋਈ ਰੋਡ ਸਾਈਡ ਦੇ ਉੱਤੇ ਅਸੀਂ ਓਪਨਲੀ ਉਹਨੂੰ ਡਿਸਪੋਜ਼ ਆਫ ਕਰਦੇ ਹਾਂ ਤਾਂ ਦੈਨ ਇਟ ਬਿਕਮਸ ਅ ਪ੍ਰੋਬਲਮ ਫਾਰ ਦਾ ਪਟਿਆਲਾ ਸਿਟੀ ਅਨ ওভারঅল ਇਹ ਪਟਿਆਲਾ ਸਿਟੀ ਬਹੁਤ ਸਾਫ ਸੁਥਰਾ ਨਹੀਂ ਲੱਗਦਾ ਸੋ ਐਜ਼ ਅ ਸਿਟੀਜ਼ਨ ਸਾਡਾ ਬੜਾ ਵੱਡਾ ਰੋਲ ਹੈਗਾ ਕਿ ਅਸੀਂ ਜਿਹੜਾ ਜਿੰਨਾ ਵੀ ਕੋਈ ਗਾਰਬੇਜ ਹੈਗਾ ਉਹਨੂੰ ਕੰਟਰੋਲਡ ਸਪੇਸ ਜਿੱਥੇ 10 ਡਸਟਬਿਨਸ ਹੈ ਉੱਥੇ ਡਿਸਪੋਜ਼ ਕਰੀਏ ਨਾ ਕਿ ਜਿੱਥੇ ਰਸਤੇ ਵਿੱਚ ਕੋਈ ਕੋਈ ਵੀ ਜਗ੍ਹਾ ਉੱਥੇ ਆਪਾਂ ਡਿਸਪੋਜ਼ ਕਰੀਏ ਤੇ ਅਸੀਂ ਆਪਣੇ ਪਟਿਆਲੇ ਸ਼ਹਿਰ ਨੂੰ ਅਸੀਂ ਆਪ ਹੀ ਸਾਫ਼ ਕਰ ਸਕਦੇ ਹੈਗੇ ਆਂ ਤੇ ਆਮ ਸ਼ੋਰ ਕਿ ਜਦੋਂ ਆਪਾਂ ਸਾਰੇ ਜੁੜਾਂਗੇ ਐਜ਼ ਅ ਸਿਟੀਜ਼ਨਸ ਐਂਡ ਆਪਣੀ ਸਰਾਉਂਡਿੰਗਸ ਨੂੰ ਆਪਣੇ ਘਰ ਤੋਂ ਲੈ ਕੇ ਨੇਬਰਹੂਡ ਤੋਂ ਲੈ ਕੇ ਰੋਡਸ ਮੇਨ ਰੋਡਸ ਤੱਕ ਲੈ ਕੇ ਇਨੂੰ ਪਹਿਲਾਂ ਆਪਾਂ ਸਾਫ਼ ਕਰੀਏ ਤਾਂ ਉਸ ਤੋਂ ਬਾਅਦ ਫਿਰ ਇਹਨੂੰ ਸੋਹਣਾ ਬਣਾਈਏ ਤੇ ਮੇਰੇ ਖਿਆਲ ਨਾਲ ਵੈਰੀ ਸ਼ੋਰ ਕਿ ਅੰਡਰ ਦਾ ਏਬਲ ਐਡਮਿਨਿਸਟ੍ਰੇਸ਼ਨ ਤੇ ਵੀ ਵਿਲ ਬੀ ਏਬਲ ਟੂ ਮੇਕ ਪਟਿਆਲਾ ਅਗੇਨ ਕਲੀਨ ਐਂਡ ਬਿਊਟੀਫੁਲ ਸਿਟੀ ਐਜ਼ ਵਾਟ ਵੀ ਕਾਲ ਐਜ਼ ਅ ਰਾਇਲ ਸਿਟੀ ਥੈਂਕ ਯੂ ਉਹ ਹੋ ਗਈ ਜਰੂਰ ਹੈ ਧੀਰੇ ਧੀਰੇ ਟੈਲੈਂਟ ਜ਼ੋਨਸ ਵੀ ਹੋ ਗਈ ਕੋਈ मतलब ਇਹ ਸਾਰੀ ਚੀਜ਼ਾਂ ਦਾ ਮੈਚ ਮੈਡਮ ਆਬਜੈਕਟਿਵ ਤਾਂ ਵੀ ਕੈਨ ਬੀ ਇਜ਼ ਫੋਰਨ ਮੈਟਰ ਹਾਂ ਕੀ ਹੈ ਨਾ ਹਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿਵੇਂ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ ਔਰ ਦੀਵਾਲੀ ਦਾ ਇੱਕ ਸਭ ਤੋਂ ਇੰਪੋਰਟੈਂਟ ਆਸਪੈਕਟ ਹੁੰਦਾ ਹੈ ਆਪਾਂ ਸਾਰਿਆਂ ਨੇ ਮੈਨੂੰ ਲੱਗਦਾ ਹੈਗਾ ਆਪਣੇ ਘਰਾਂ ਦੀ ਸਫਾਈ ਸ਼ੁਰੂ ਕਰਤੀ ਹੈ ਜੀ ਗਰਦੀ ਸਫਾਈ ਦੇ ਨਾਲ ਨਾਲ ਹਰ ਬਾਰੀ ਦੀਵਾਲੀ ਵੀ ਆਤੀ ਆਪਾਂ ਆਪਣੇ ਜੋ ਸੋਸ਼ਲ ਸਰਕਲ ਹੁੰਦਾ ਹੈਗਾ ਇੱਕ ਕਮਿਊਨਿਟੀ ਓਨਰਸ਼ਿਪ ਸਾਰਟ ਆਫ ਰਿਲੇਸ਼ਨਸ਼ਿਪਸ ਦਾ ਪ੍ਰਤੀਕ ਹੁੰਦਾ ਹੈਗਾ ਕਿ ਆਪਾਂ ਮਿਲਦੇ ਆਂ ਖੁਸ਼ੀਆਂ ਵੰਡਦੇ ਆਂ ਔਰ ਇੱਕ ਕਹਿੰਦੇ ਆ ਨਾ ਕਿ ਜੀ ਤਿਉਹਾਰ ਹੈਗਾ ਜੋ ਲਾਈਟ ਲੈ ਕੇ ਆਂਦਾ ਹੈਗਾ ਤਾਂ اسی ਦੇ ਵਿੱਚ ਆ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ ਕਿ ਘਰ ਤਾਂ ਸਾਰੇ ਸਾਫ ਕਰਦੇ ਹੈਗੇ ਬਟ ਪੂਰਾ ਸ਼ਹਿਰ ਹੀ ਆਪਣਾ ਕਰ ਹੈ ਜਿੱਥੇ ਆਪਾਂ ਰਹਿੰਦੇ ਆ ਤਾਂ ਆਪਣੇ ਘਰ ਦੇ ਨਾਲ ਨਾਲ ਆਪਣੇ ਆਸ-ਪਾਸ ਦੀ ਸਫਾਈ ਜ਼ਰੂਰੀ ਹੈ ਔਰ ਸਫਾਈ ਤੋਂ ਵੀ ਜਿਹੜਾ ਵੱਧ ਜ਼ਰੂਰੀ ਹੈਗਾ ਉਹ ਹੈਗਾ ਸਾਡਾ এনवायरमेंट ਹੁਣ ਜਿਹੜੀ ਇਹ ਮੁਹਿੰਮ ਚੱਲੀ ਹੋਈ ਹੈਗੀ ਜਿਹਦੇ ਵਿੱਚ ਬਹੁਤ ਸਾਰੇ ਸੋਸ਼ਲ ਜਿਹੜੇ ਆਰਗੇਨਾਈਜੇਸ਼ਨਸ ਹੈ ਉਹ ਜੁੜੇ ਹੋਏ ਹੈਗੇ ਇੱਥੇ ਤੁਸੀਂ ਦੇਖ ਰਹੇ ਹੋ ਡਾਕਟਰਸ ਤੋਂ ਲੈ ਕੇ ਜਿਹੜੇ ਇੰਡਸਟਰੀਅਲਿਸਟਸ ਹੈਗੇ ਸਾਰੇ ਹੈਗੇ ਜੋ ਇੱਕ ਡਰਾਈਵ ਚਲਾਉਂਦੇ ਹੈਗੇ ਕਿ ਜੀ ਪਲਾਸਟਿਕ ਜਾਂ ਜੋ ਵੀ ਕਚਰਾ ਹੈਗਾ ਐਕਸਟਰੀਟ साफ करने बट यह ड्राइव उदो तक सक्सैसफुल नहीं है जो तक हर इंडिविजुअल ठान ले कि जी मैं वेस्ट जनरेट ही नहीं करना और जो मैं जनरेट किया है जो कि ओबियसली वेस्ट तो जनरेट होना ही है पा प्रसेंट तो उदा ही घट सकता है जो आप कॉन्शियस रही कि आप जो कर रहे हैं तो कि वेस्ट जनरेट होना है तो फिफ्टी परसेंट तो उथे ही अपना घट जाना है जो पसेंट रह जाता है जो आप कॉन्शियस रही कि जी ओनू कि डिस्पोज ऑफ करना है तो ਇਹ ਜਿਹੜੀ ਡਰਾਈਵਸ ਹੈਗੀ ਜੋ ਮੁਹੀਮ ਹੈਗੀ ਉਹਦੀ ਲੋੜ ਹੀ ਨਹੀਂ ਪੈਣੀ ਹੈਗੀ ਔਰ ਹਰ ਦਿਨ ਸਾਡਾ ਦੀਵਾਲੀ ਵਰਗਾ ਹੀ ਹੋਣਾ ਹੈ ਨਾਲ ਹੀ ਨਾਲ ਜਿੱਥੇ ਆਪਾਂ ਗੱਲ ਕਰਦੇ ਆ ਕਿ এনवायरमेंट ਦੀ ਸਸਟੇਨੇਬਿਲਟੀ ਦੀ ਕੀਜੀ ਪਲਾਸਟਿਕ ਹੁਣ ਵੀ ਜਦੋਂ ਅਸੀਂ ਦੇਖਿਆ ਹੈਗਾ ਤਾਂ ਉੱਪਰ ਜੇ ਪੱਤੇ ਹੈ ਤਾਂ ਥੱਨੋਂ ਵੀ ਪਲਾਸਟਿਕ ਨਿਕਲ ਰਹਾ ਹੈਗਾ ਔਰ ਕਾਫੀ ਪੁਰਾਣਾ 300 ਤੋਂ 400 ਸਾਲ ਲੱਗ ਜਾਂਦੇ ਤਾਂ ਆਪਣੇ ਲਈ ਆਪਣੇ ਸੋਸਾਇਟੀ ਲਈ ਤੇ ਉਸ ਤੋਂ ਇੰਪੋਰਟੈਂਟ اپنی ترقی ਲਈ ਤੇ اپنی ਆਨ ਵਾਲੀ ਜਨਰੇਸ਼ਨ ਹਰ ਬੰਦਾ ਆਪਣੇ ਜੋ ਆਕਾ ਬਾਰੇ ਜ਼ਰੂਰ ਸੋਚਦਾ ਹੈ ਤਾਂ ਆਪਾਂ ਜ਼ਰੂਰ ਇਹ ਸੋਚੀਏ ਕਿ ਆਪਾਂ ਉਹਨਾਂ ਦਾ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ ਕਿ ਆਪਾਂ ਹਰਾ-ਭਰਾ ਬਹੁਤ ਹੀ ਸੋਨਾ ਜੋ ਆਪਾਂ ਨੂੰ ਮਿਲਿਆ ਸੀਗਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਉਹ ਜਿਆਦਾ ਦੀ ਇੱਕ ਵਿਰਾਸਤ ਛੱਡ ਕੇ ਜਾ ਰਹੇ ਹਾਂ ਜਾਂ ਪਲਾਸਟਿਕ ਦੇ ਉਹਨਾਂ ਵਾਸਤੇ ਡੰਸ ਛੱਡ ਕੇ ਜਾ ਰਹੇ ਹਾਂ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਾਂ ਸਾਰੇ ਵੀ ਸ਼ੁਡ ਜੁਆਇਨ ਹੈਂਡ ਕਿਉਂਕਿ ਕੋਈ ਵੀ ਮੂਵਮੈਂਟ ਲੋਕਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਹੋ ਸਕਦਾ ਤਾਂ ਬਹੁਤ ਕੁਝ ਕਰ ਰਹੇ ਆ ਬਹੁਤ ਸਾਰੀ ਦਿੱਕਤਾਂ ਵੀ ਹੈਗੀਆਂ ਜੋ ਸਾਡੇ ਧਿਆਨ ਵਿੱਚ ਵੀ ਹੈਗੀ ਉਹਨਾਂ ਤੇ ਵੀ ਕਮ ਹੋ ਰਾ ਹੈਗਾ ਤਾਂ ਤੁਸੀਂ ਜੁੜੋ ਫਰਸਟ ਆਪਾਂ ਵੇਸਟ ਜਨਰੇਸ਼ਨ ਰੋਕੀ ਸੈਕੰਡ ਜੋ ਵੇਸਟ ਜਨਰੇਟ ਕਰ ਰਹੇ ਆ ਆਪਾਂ ਹਮੇਸ਼ਾ ਕੌਨਸ਼ੀਅਸ ਰਹੋਈਏ ਕਿ ਉਹਨੂੰ ਡਿਸਪੋਜ਼ ਕਿੱਦਾਂ ਕਰਨਾ ਹੈਗਾ ਧੰਨਵਾਦ